ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ, ਅਸੀਂ ਰਮੇਸ਼ ਨਗਰ ਗੁਰਦੁਆਰਾ ਸਾਹਿਬ ਆਏ ਹਾਂ, ਸਿੰਘ ਸਭਾ ਗੁਰਦੁਆਰੇ, ਜਿੱਥੇ ਸਰਬਜੀਤ ਸਿੰਘ ਧੁੰਦੇ ਦੀ ਕਥਾ ਹੈ ਜੀ। ਇਹ ਸਰਬਜੀਤ ਸਿੰਘ ਧੁੰਦਾ ਉਹ ਧੁੰਦਾ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਮਾਣਿਤ ਬਾਣੀ ਚੌਪਈ ਸਾਹਿਬ, ਜਾਪ ਸਾਹਿਬ ਔਰ ਅਰਦਾਸ ਔਰ ਸਵਈਏ, ਇਹਨਾਂ ਬਾਣੀਆਂ ਨੂੰ ਨਹੀਂ ਮੰਨਦਾ। ਔਰ ਇੱਧਰ ਦਾ ਜਿਹੜਾ ਮੈਨੇਜਮੈਂਟ ਹੈਗੀ ਹੈ, ਉਹ ਸੰਗਤ ਨੂੰ ਉਹਨਾਂ ਨੇ ਦੱਸਿਆ ਨਹੀਂ ਕਿ ਇਹ ਚੌਪਈ ਸਾਹਿਬ ਦੀ ਬਾਣੀ ਨਹੀਂ ਮੰਨਦਾ। ਤੇ ਅੱਜ ਸੰਗਤ ਸਾਰੀ ਇਕੱਠੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਗੁਰੂ ਦੇ ਸਿੰਘ ਇਕੱਠੇ ਹੋਏ ਨੇ, ਲਾਡਲੀਆਂ ਫੌਜਾਂ ਆਈਆਂ ਨੇ। ਵੱਧ ਤੋਂ ਵੱਧ ਸੰਗਤ ਜੀ ਇੱਥੇ ਆਓ ਅੱਜ ਗੁਰਦੁਆਰਾ ਸਿੰਘ ਸਭਾ ਦੇ ਬਾਹਰ। ਚੌਪਈ ਸਾਹਿਬ ਪੜ੍ਹਨ ਵਾਲੇ, ਜਾਪ ਸਾਹਿਬ ਪੜ੍ਹਨ ਵਾਲੀ ਸਾਰੀ ਸੰਗਤ ਇੱਧਰ ਆਓ, ਇੱਧਰ ਆਓ ਜੀ। ਹਾਂਜੀ ਹਾਂਜੀ, ਇਹ ਸਾਰੇ ਦੇਖੋ ਜੀ ਚੌਧਰੀ।
ਅਰਦਾਸ ਹੋ ਰਹੀ ਹੈ।
ਹਾਂਜੀ ਹਾਂਜੀ, ਕੋਈ ਨਹੀਂ, ਬਾਹਰ ਆ ਜਾਓ ਤੁਸੀਂ, ਸ਼ੋਰ ਨਾ ਪਾਓ ਨਾ। ਇਹ ਦੇਖੋ ਜੀ, ਇਹ ਇਹਨਾਂ ਨੇ ਡਰਾਮਾ ਬਣਾਇਆ ਹੈ। ਇਹ ਕਮੇਟੀ ਕਹਿੰਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਕਥਾ ਹੋਏਗੀ। ਅਸੀਂ ਕਿਹਾ ਜੀ, ਜਦੋਂ ਧੁੰਦਾ ਬੈਠੇਗਾ, ਇੱਕ ਵਾਰੀ ਚੌਪਈ ਸਾਹਿਬ ਸੰਗਤ ਨੂੰ ਸਰਵਣ ਕਰਾ ਦਿਓ। ਤੇ ਇਹ ਕਹਿੰਦੇ ਜੀ ਚੌਪਈ ਸਾਹਿਬ ਦੀ ਗੱਲ ਕਰ ਰਹੇ ਹੋ। ਇਹ ਸਰਦਾਰ ਜੀ ਕਹਿੰਦੇ ਆ ਚੌਪਈ ਸਾਹਿਬ ਦੀ ਗੱਲ ਕਰ ਰਹੇ ਹੋ, ਕੱਲ ਨੂੰ ਕਹੋਗੇ ਨਮਾਜ਼ ਪੜ੍ਹਾ ਦਿਓ। ਇਹ ਕਹਿੰਦਾ ਕੱਲ ਨੂੰ ਕਹਿੰਦਾ ਨਮਾਜ਼ ਪੜ੍ਹਾ ਦਿਓ।
ਵੀਰ ਜੀ, ਆਪਣਾ ਨਾਮ ਦੱਸਣਾ ਪੂਰਾ।
ਹਾਂ ਹਾਂ, ਦੱਸੋ ਦੱਸੋ, ਕੋਈ ਨਹੀਂ, ਬਾਹਰ ਹੀ ਖੜੇ ਆ, ਜਾਣ ਵਾਲੇ ਚ ਨਹੀਂ ਹੈਗੇ। ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਤਮਾਸ਼ਾ ਨਹੀਂ ਹੈ। ਇਹ ਦੇਖੋ ਜੀ, ਇਹ ਭਾਈ ਸਾਹਿਬ ਕਹਿੰਦੇ ਨਮਾਜ਼ ਕਰਨ ਨੂੰ ਕਹੋਗੇ ਨਮਾਜ਼ ਪੜ੍ਹਨ ਨੂੰ। ਕੀ ਨਾਮ ਹੈ ਤੁਹਾਡਾ?
ਮੈਂ ਨਹੀਂ ਕਿਹਾ ਯਾਰ।
ਤੁਸੀਂ ਕਿਹਾ ਨਮਾਜ਼ ਪੜ੍ਹਾਉਣ ਨੂੰ ਕਹੋਗੇ, ਤੁਸੀਂ ਕਿਹਾ, ਝੂਠ ਬੋਲ ਰਹੇ ਹੋ ਹੁਣ, ਤੁਸੀਂ ਝੂਠ ਬੋਲ ਰਹੇ ਹੋ।
ਭਾਈ ਸਾਹਿਬ, ਉਹਦੀ ਮਰਜ਼ੀ ਪੜ੍ਹੇ ਨਾ ਪੜ੍ਹੇ।
ਕਿਉਂ ਨਹੀਂ ਮਰਜ਼ੀ, ਜਦੋਂ ਉਹ ਪੜ੍ਹਦਾ ਹੀ ਨਹੀਂ।
ਸਰ, ਜੋ ਪ੍ਰਬੰਧਕ ਕਮੇਟੀ ਕਹੇਗੀ।
ਭਾਜੀ, ਪ੍ਰਬੰਧਕ ਕਮੇਟੀ ਕੀ ਕਹਿੰਦੀ ਹੈ? ਪ੍ਰਬੰਧਕ ਕਮੇਟੀ ਸੰਗਤ ਸਿੱਖ ਹੈਗੀ ਹੈ।
ਉਹ ਸਿੱਖ ਪ੍ਰਬੰਧਕ ਨਿਯਮ ਬਣਾਇਆ।
ਇਹ ਸੁਖਦੇਵ, ਡਾਕਟਰ ਸੁਖਦੀਪ ਸਿੰਘ ਹੈ ਇੱਧਰ ਦਾ ਜਨਰਲ ਸਕੱਤਰ।
ਕਿਸੇ ਨੇ ਕਿ ਆਪਣੇ ਕੋਲੋਂ ਨਾ ਲਾਓ।
ਇਹ ਭਾਈ ਸਾਹਿਬ ਝੂਠ ਬੋਲ ਰਹੇ ਨੇ, ਬਜ਼ੁਰਗੀ ਵੀ ਝੂਠ ਬੋਲ ਰਹੇ ਨੇ, ਗੁਰੂ ਘਰ 'ਚ ਖੜੇ ਹੋ ਕੇ ਝੂਠ ਬੋਲ ਰਹੇ ਨੇ। ਇਹ ਸੁਖਦੀਪ ਇੱਥੇ ਨਿਤਨੇਮ ਹੀ ਨਹੀਂ ਹੁੰਦਾ ਜੀ। ਇਹ ਇਹਨਾਂ ਨੇ ਮਿਸ਼ਨਰੀਆਂ ਦਾ ਡੇਰਾ ਬਣਾ ਲਿਆ, ਸਿੰਘ ਸਭਾ ਜਗ੍ਹਾ ਡੇਰਾਵਾਦ ਚੱਲ ਰਿਹਾ ਇੱਥੇ। ਜਿਹਨੇ ਧੁੰਦੇ ਦੀ ਕਥਾ ਕਰਾਣੀ ਹੈ, ਬੇਨਤੀ ਹੈ, ਉਹ ਆਪਣੇ ਘਰੇ ਡੇਰਾ ਬਣਾਏ, ਧੁੰਦੇ ਦਾ ਡੇਰਾ ਉੱਥੇ ਚਲਾਏ। ਤੇ ਸੰਗਤ ਜੀ, ਜਲਦ ਤੋਂ ਜਲਦ ਇੱਥੇ ਗੁਰਦੁਆਰਾ ਸਿੰਘ ਸਭਾ ਆਓ, ਰਮੇਸ਼ ਨਗਰ। ਇਹ ਤੁਸੀਂ ਦੇਖ ਸਕਦੇ ਹੋ, ਨਾਲੇ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਹੈ ਤੇ ਇਹਦੀ ਜਿਹੜੀ ਕਥਾ ਹੈ, ਅੱਜ ਅਸੀਂ ਸੰਗਤ ਨੇ ਹੋਣ ਨਹੀਂ ਦੇਣੀ ਜੀ। ਸਾਡੇ ਨਾਲ ਫੈਡਰੇਸ਼ਨ ਦੇ ਪ੍ਰਧਾਨ ਵੀ ਖੜੇ ਨੇ, ਅਵਤਾਰ ਸਿੰਘ ਮਾਕਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਮੇਸ਼ ਨਗਰ 4 ਬਲਾਕ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬਿਲਕੁਲ ਨਾਮਧਾਰੀ ਕਲੋਨੀ ਦੇ ਨਾਲ ਆਏ ਹਾਂ, ਜਿੱਥੇ ਧੁੰਦੇ ਦੀ ਕਥਾ, ਸਰਬਜੀਤ ਸਿੰਘ ਧੁੰਦੇ ਦੀ ਕਥਾ, ਜਿਹੜਾ ਇਹਨਾਂ ਨੇ ਸ਼ਾਮ ਦਾ ਸਮਾਂ ਰੱਖਿਆ। ਤੇ ਸੰਗਤਾਂ ਦੇ ਵਿੱਚ ਦੇਖੋ ਕਿੰਨਾ ਭਾਰੀ ਰੋਸ਼ ਹੈਗਾ ਵੀ ਬਾਣੀ ਤੇ ਬਾਣੇ ਨਾਲ ਕਿੰਨੀ ਛੇੜਛਾੜ ਕੀਤੀ ਜਾ ਰਹੀ ਹੈ। ਪਰ ਕਮੇਟੀ ਨੂੰ ਬਿਲਕੁਲ ਸੋਝੀ ਨਹੀਂ ਹੈਗੀ ਵੀ ਕਿਹੋ ਜਿਹੇ ਪ੍ਰਬੰਧਕ, ਕਿਹੜੇ ਕਥਾਵਾਚਕ ਨੂੰ ਬੁਲਾਉਣਾ ਚਾਹੀਦਾ।
ਇਹ ਭਾਈ ਸਾਹਿਬ, ਇਹੋ ਭਾਈ ਸਾਹਿਬ ਨੇ ਜਿਹੜੇ ਜਿਹਨਾਂ ਨੇ
ਤਾਂ ਸ਼ਰਾਰਤਾਂ ਕਰਦੇ ਨੇ, ਏਜੰਸੀਆਂ ਦੇ ਬੰਦੇ।
ਏਜੰਸੀਆਂ ਦੇ ਬੰਦੇ ਨੇ।
ਤੇ ਇਹ ਖਰਾਬੀ ਕਰਦੇ ਨੇ।
ਇਹ ਭਰਾ ਮਾਰੂ ਜੰਗ ਕਰਾਣਗੇ ਇੱਥੇ, ਭਰਾ ਮਾਰੂ ਜੰਗ।
ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿਹੜੀ ਬਾਣੀ ਪੜ੍ਹਨੀ ਹੈ, ਕੀ ਕਰਨਾ, ਕੀ ਨਹੀਂ ਕਰਨਾ। ਇੱਕ ਬੰਦਾ ਅਰਦਾਸ ਦਾ ਵਿਰੋਧ ਕਰਦਾ ਹੈ।
ਭਾਈ ਸਾਹਿਬ, ਤੁਸੀਂ ਚੌਪਈ ਸਾਹਿਬ ਪੜ੍ਹਦੇ ਹੋ? ਇੱਧਰ ਆਓ। ਤੁਹਾਨੂੰ ਪਤਾ ਹੈ ਧੁੰਦਾ ਚੌਪਈ ਸਾਹਿਬ ਦੀ ਬਾਣੀ ਨਹੀਂ ਪੜ੍ਹਦਾ?
ਲੈ ਜਾਓ, ਅਕਾਲ ਤਖਤ ਤੋਂ ਹੁਕਮ ਲੈ ਕੇ ਦੇ ਦਿਓ ਮੈਨੂੰ ਕਿ ਵੀ ਹਾਂ ਵੀ ਇਹ ਅਕਾਲ ਤਖਤ ਤੋਂ ਹੁਕਮ ਹੋ ਗਿਆ।
ਸੰਗਤ ਜਲਦ ਤੋਂ ਜਲਦ ਇੱਥੇ ਆਓ। ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।